ਨੌਜਵਾਨ ਨੇ ਦਰਿੰਦਗੀ ਦੀਆਂ ਕੀਤੀਆਂ ਸਾਰੀਆਂ ਹੱਦਾਂ ਪਾਰ। ਪੰਜ ਸਾਲਾਂ ਬੱਚੀ ਨਾਲ ਕੀਤਾ ਜ਼ਬਰ ਜਨਾਹ। ਦਰਿੰਦੇ ਦੀ ਲੋਕਾਂ ਨੇ ਖੰਭੇ ਨਾਲ ਬੰਨ੍ਹ ਕੇ ਕੀਤੀ ਛਿੱਤਰ ਪਰੇਡ। ਜਲੰਧਰ ਦੇ ਸੋਢਲ ਸ਼ਿਵ ਨਗਰ 'ਚ ਪੰਜ ਸਾਲ ਦੀ ਬੱਚੀ ਨਾਲ ਜ਼ਬਰ ਜਨਾਹ ਕਰਨ ਦੀ ਘਟਨਾ ਸਾਹਮਣੇ ਆਈ ਹੈ। ਇਸ ਮਾਮਲੇ ਸੰਬੰਧੀ ਪਰਿਵਾਰਕ ਮੈਂਬਰਾਂ ਨੇ ਪੁਲਿਸ ਨੂੰ ਸੂਚਨਾ ਦੇ ਦਿੱਤੀ ਕਿ ਪਰਿਵਾਰ ਦਾ ਕਹਿਣਾ ਕਿ ਪੁਲਿਸ ਨੇ ਪੀੜਤਾ ਦੀ ਸ਼ਿਕਾਇਤ ਤੇ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੀੜਤ ਪਰਿਵਾਰ ਨੇ ਦੱਸਿਆ ਕਿ ਉਕਤ ਵਿਅਕਤੀ ਨੇ ਦੇਰ ਰਾਤ ਲੜਕੀ ਨਾਲ ਜ਼ਬਰ ਜਨਾਹ ਕੀਤਾ ਹੈ, ਜਿਸ ਤੋਂ ਬਾਅਦ ਅੱਜ ਸਵੇਰੇ ਉਕਤ ਵਿਅਕਤੀ ਨੂੰ ਕਾਬੂ ਕਰ ਲਿਆ ਗਿਆ ਤੇ ਉਸ ਦੀ ਲੋਕਾਂ ਨੇ ਖੁੱਲ੍ਹ ਕੇ ਛਿੱਤਰ ਪਰੇਡ ਕੀਤੀ ਗਈ ਹੈ। ਦੱਸਿਆ ਜਾ ਰਿਹਾ ਕਿ ਗ੍ਰਿਫਤਾਰ ਵਿਅਕਤੀ ਇੱਕ ਫੈਕਟਰੀ 'ਚ ਕੰਮ ਕਰਦਾ ਹੈ। ਜਦੋਂ ਉਕਤ ਵਿਅਕਤੀ ਇਸ ਮਾਮਲੇ ਦੇ ਹੱਕ 'ਚ ਆਏ ਤਾਂ ਲੋਕਾਂ ਦਾ ਫੈਕਟਰੀ ਮਾਲਕ ਨਾਲ ਵੀ ਝਗੜਾ ਹੋ ਗਿਆ। ਇਸ ਦੌਰਾਨ ਮੌਕੇ ਤੇ ਮਾਹੌਲ ਗਰਮਾ ਗਿਆ। ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਨੌਜਵਾਨ ਨੇ ਦਰਿੰਦਗੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਨੇ। ਪੰਜ ਸਾਲਾ ਬੱਚੀ ਨਾਲ ਜ਼ਬਰ ਜਨਾਹ ਕੀਤਾ ਹੈ ਤੇ ਦਰਿੰਦੇ ਦੀ ਲੋਕਾਂ ਵੱਲੋਂ ਖੰਭੇ ਨਾਲ ਬੰਨ੍ਹ ਕੇ ਛਿੱਤਰ ਪਰੇਡ ਕੀਤੀ ਗਈ ਹੈ।
ਇਹ ਬੱਚੀ ਦੇ ਨਾਲ ਇਹਨੇ ਰਾਤ ਨੂੰ ਮਤਲਬ ਗਲਤ ਕੰਮ ਕੀਤਾ ਬੱਚੇ ਇਹਦੇ ਮੁੰਡੇ ਨੇ। ਪੁਲਿਸ ਪੁਲਿਸ ਇਹਨੂੰ ਛੱਡ ਗਈ ਵੀ ਵੇਖੋ, ਛਡਾ ਕੇ ਲਿਆ ਬੰਦੇ, ਛਡਾ ਕੇ ਲੈ ਗਏ ਨੇ।
ਉਹ ਵੀ ਨੇਪਾਲੀਆਂ ਦੀ ਕੁੜੀ ਹੈ।
ਹੈ ਹਾਂ, ਨੇਪਾਲੀਆਂ ਦੀ ਕੁੜੀ ਵਿਚਾਰੀ।
ਜਿਹੜੀ ਕੁੜੀ ਨਾਲ ਹੋਇਆ, ਉਹ ਵੀ ਨੇਪਾਲੀਆਂ ਦੀ ਕੁੜੀ ਹੈ।
ਇਹ ਸਾਡੇ ਹਿੰਦੁਸਤਾਨ ਦੇ ਵਿੱਚ ਬਹੁਤ ਗਲਤ ਕੰਮ ਹੋ ਰਿਹਾ ਪੰਜਾਬ ਦੇ ਵਿੱਚ।
ਇਹਦੇ ਬਾਰੇ ਪੁਲਿਸ ਨੂੰ ਇਨਫੋਰਮ ਕੀਤਾ ਸੀਗਾ?
ਇਹ ਇਹ ਕਹਿੰਦੇ ਰਾਤ ਨੂੰ ਪੁਲਿਸ ਲੈ ਗਈ ਇਹਨੂੰ।
ਤੇ ਫਿਰ ਬੰਦਾ ਇੱਥੇ ਕਿੱਦਾਂ ਦੁਬਾਰਾ ਫਿਰ?
ਰਸਤੇ ਇਹ ਤੇ ਦੁਬਾਰਾ ਫਿਰ ਇਹਦੇ ਮਾਲਕ ਛਡਾ ਲਿਆਏ ਨੇ। ਮਾਇਆ ਕਿਹੜੇ ਕਿਹੜੀ ਕਾ ਫੈਕਟਰੀ 'ਚ ਕੰਮ ਕਰਦਾ ਹੈ? ਰਾਣੀ ਮੈਟਲ 'ਚ, ਰਾਣੀ ਮੈਟਲ 'ਚ ਕੰਮ ਕਰ ਰਿਹਾ ਮੁੰਡਾ, ਉਹੀ ਛਡਾ ਕੇ ਲੈ ਕੇ ਲਿਆਏ ਨੇ।
ਅਗਲੀ ਕਾਰਵਾਈ ਕੀ ਹੈ ਸਰ? ਅਗਲੀ ਕਾਰਵਾਈ ਕੀ ਹੈ ਤੁਹਾਡੀ?
ਇਹਨੂੰ ਇਹਨੂੰ ਜਿੰਨੇ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਣੀ ਚਾਹੀਦੀ।
ਕੀ ਹੋਇਆ ਜੋ ਸਾਰੇ ਇਕੱਠੇ ਹੋਏ?
ਇਹ ਮਾਮਲਾ ਹੈ ਕਿ ਇਦਾਂ ਇਹਨਾਂ ਦਾ ਕੋਈ ਸਾਢੇ ਸੱਤ ਅੱਠ ਵਜੇ ਦੇ ਵਿੱਚ ਹੋਇਆ ਜੋ ਕੁਛ ਹੋਇਆ। ਮੈਂ ਇਹਨਾਂ ਕੋਲ ਰਾਤੀ।
ਕਿਹੜਾ ਏਰੀਆ ਪੈਂਦਾ ਸਰ?
ਇਹ ਮੁਹੱਲਾ ਕੋਟਵਾ ਪ੍ਰਦੀਪ ਸਿੰਘ ਪੈਂਦਾ, ਰਾਣੀ ਮੈਡਲ ਚੌਂਕ ਆ।
ਹਾਂਜੀ ਹਾਂਜੀ, ਕੀ ਹੋਇਆ ਸੀ ਸਾਰਾ ਮਾਮਲਾ? ਸਾਰੇ ਸਿੱਖ ਜਥੇਬੰਦੀ ਵੀ ਇਕੱਠੇ ਹੋਏ ਆ।
ਇਹ ਸਿੱਖ ਜਥੇਬੰਦੀ ਇਸ ਕਾਰਨ ਇਕੱਠੀ ਹੋਈ ਆ, ਆਪਾਂ ਕੋਈ ਏਦਾਂ ਦਾ ਕਾਰਨਾਮਾ ਨਹੀਂ ਹੋਣ ਦੇਣਾ। ਇਹ ਭਈਆ ਹੈਗਾ ਬਲਤਕਾਰ ਇੱਥੇ ਕਰਕੇ ਜਾ- ਜਾ ਰਿਹਾ, ਆਪਾਂ ਇਹ ਨਹੀਂ ਕਰਨ ਦੇਣਾ। ਆਪਾਂ ਜੇ ਸਾਨੂੰ ਪਤਾ ਲੱਗ ਗਿਆ ਨਾ ਕਿ ਮੈਡੀਕਲ ਇਸ ਨੇ ਕੀਤਾ, ਤੇ ਆਪਾਂ ਇਸ ਬੰਦੇ ਨੇ ਜਿਉਂਦੇ ਨੂੰ ਅੱਗ ਲਾਉਣੀ ਹੈ।
ਦੱਸਿਆ ਜਾ ਰਿਹਾ ਕਿ ਤੁਸੀਂ ਪੁਲਿਸ ਦੇ ਹਵਾਲੇ ਵੀ ਕੀਤਾ ਸੀ, ਪੁਲਿਸ ਵਾਲੇ ਨੇ ਕਿਉਂ ਛੱਡਿਆ ਫਿਰ?
ਪੁਲਿਸ ਪੁਲਿਸ ਨੇ ਇਹਨਾਂ ਨੂੰ ਛੱਡਿਆ, ਪਤਾ ਨਹੀਂ ਕਿਸ ਤਰੀਕੇ ਤੇ ਛੱਡਿਆ, ਕਿਸ ਤਰੀਕੇ ਤੇ ਨਹੀਂ ਛੱਡਿਆ, ਉਹ ਸਾਨੂੰ ਨਹੀਂ ਪਤਾ।
Chardikla Time T V ਲਈ ਜਲੰਧਰ ਤੋਂ ਸੰਦੀਪ ਕੌਲ ਦੀ ਵਿਸ਼ੇਸ਼ ਰਿਪੋਰਟ।
ਸਬਸਕ੍ਰਾਈਬ ਕਰੋ Chardikla Time T V ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।